ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਉੱਤਰਾਖੰਡ ਦੇ ਵਿੱਚ 18 ਸਤੰਬਰ 2022 ਨੂੰ ਇੱਕ 19 ਸਾਲਾਂ ਦੀ ਲੜਕੀ, ਜਿਹੜੀ ਉੱਥੋਂ ਦੇ ਇੱਕ ਰਿਜ਼ੋਰਟ ਦੇ ਵਿੱਚ ਰਿਸੈਪਸ਼ਨਿਸਟ ਵਜੋਂ ਕੰਮ ਕਰਦੀ ਸੀ, ਉਹ ਲਾਪਤਾ ਹੋ ਜਾਂਦੀ ਹੈ। ਪਤਾ ਲੱਗਦਾ ਹੈ ਕਿ ਉਸ ਦੇ ਨਾਲ ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਸੀਗਾ। ਇਹ ਜਿਹੜਾ ਰਿਜ਼ੋਰਟ ਹੈ, ਇਹ BJP ਦੇ ਸਾਬਕਾ ਮੰਤਰੀ ਸ਼੍ਰੀ ਵਿਨੋਦ ਆਰੀਆ ਦਾ ਹੈ ਤੇ ਉਸ ਦਾ ਮੁੰਡਾ ਜਿਹੜਾ ਪੁਲਕਿਤ ਆਰੀਆ ਹੈ, ਉਹ ਇਸ ਰਿਜ਼ੋਰਟ ਨੂੰ ਚਲਾਉਂਦਾ ਸੀ। ਪਹਿਲਾਂ ਤਾਂ ਬਹੁਤ ਦੇਰ ਸਰਕਾਰ ਨੇ, ਪੁਲਿਸ ਨੇ ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ। ਜਦੋਂ ਲੋਕ ਇਕੱਠੇ ਹੋ ਕੇ ਮੁਜ਼ਾਹਰੇ ਕਰਨ ਲੱਗ ਗਏ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲੱਗ ਗਏ, ਸਾਰੇ ਦੇਸ਼ ਦੇ ਵਿੱਚ ਤੇ ਖਾਸ ਤੌਰ 'ਤੇ ਉੱਤਰਾਖੰਡ ਦੇ ਵਿੱਚ ਜਦੋਂ ਰੌਲਾ ਪਿਆ ਤਾਂ ਪੁਲਿਸ ਨੂੰ ਕੇਸ ਦਰਜ ਕਰਨਾ ਪਿਆ। ਬਹੁਤ ਸਾਰੀਆਂ ਅਦਾਲਤਾਂ ਦਾ ਵੀ ਦਖਲਅੰਦਾਜ਼ੀ ਇਸ ਦੇ ਵਿੱਚ ਹੋਈ ਤਾਂ ਇਹ ਕੇਸ ਦਰਜ ਹੋਇਆ। ਤੇ ਕੱਲ੍ਹ ਉਹ ਜਿਹੜੇ ਦੋਸ਼ੀ ਹੈ, ਪੁਲਕਿਤ ਆਰੀਆ, ਜਿਹੜਾ ਕਿ BJP ਦੇ ਸਾਬਕਾ ਮੰਤਰੀ ਦਾ ਬੇਟਾ ਹੈ, ਤੇ ਦੋ ਹੋਰ ਜਣੇ, ਉਹਨਾਂ ਨੂੰ ਕੈਦ ਬਾ ਮੁਸ਼ੱਕਤ ਉਮਰ ਕੈਦ ਹੋ ਗਈ। ਯਾਨੀ ਜਿਹੜੀ ਹੈ ਨਾਲ ਉਹਨਾਂ ਨੂੰ ਮੁਸ਼ੱਕਤ ਵੀ ਕਰਨੀ ਪੈਣੀ ਹੈ ਉਹਦੇ ਵਿੱਚ। ਹੁਣ ਦੇਖੀਏ, ਜਿਵੇਂ ਕਈ ਬਹੁਤ ਸਾਰੇ ਬੰਦੇ ਜਿਹੜੇ ਹੈ, ਜਿਵੇਂ ਲਖੀਮਪੁਰ ਖੀਰੀ ਵਾਲਾ ਜਿਹੜਾ ਬੰਦਾ ਹੈ, ਸ਼ਰੇਆਮ ਬੰਦਿਆਂ ਨੂੰ ਦਰੜਦਾ ਹੈ, ਮਾਰਦਾ ਹੈ, ਤੇ ਉਹਨੂੰ ਸਰਕਾਰ ਜਾਂ ਅਦਾਲਤਾਂ ਬਹੁਤ ਛੇਤੀ ਥੋੜ੍ਹੀ ਦੇਰ ਬਾਅਦ ਜ਼ਮਾਨਤ ਦੇ ਦਿੰਦੀਆਂ ਨੇ। ਤੇ ਇਹ ਕਿੱਦਾਂ ਜ਼ਮਾਨਤ ਮਿਲੇਗੀ ਜਾਂ ਨਹੀਂ ਮਿਲੇਗੀ, ਦੇਖਣ ਵਾਲੀ ਗੱਲ ਹੋਊਗੀ। ਅਸੀਂ ਸਮਝਦੇ ਹਾਂ ਕਿ ਕਾਨੂੰਨ ਤੇ ਲੋਕਾਂ ਨੂੰ ਇਹਦੇ 'ਤੇ ਨਿਗਰਾਨੀ ਰੱਖਣੀ ਪਊਗੀ ਕਿ ਵੀ ਇਹ ਬੰਦੇ ਆਪਣੀਆਂ ਪੋਜੀਸ਼ਨਾਂ ਦਾ, ਆਪਣੀਆਂ ਸਰਕਾਰਾਂ ਦਾ ਫਾਇਦਾ ਨਾ ਲੈ ਜਾਣ। ਤੇ ਅਸੀਂ ਜਿਹੜੇ ਲੋਕ ਲੜਦੇ ਰਹੇ ਹੈ, ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦੇ ਹਾਂ, ਚਾਹੇ ਹਾਲਾਂਕਿ ਉਹਦੇ ਫਾਦਰ ਨੇ, ਉਸ ਕੁੜੀ ਦੇ ਪਿਓ ਨੇ, ਅੰਕਿਤਾ ਭੰਡਾਰੀ ਦੇ ਪਿਓ ਨੇ ਇਸ ਫੈਸਲੇ 'ਤੇ ਨਾਖੁਸ਼ੀ ਜ਼ਾਹਰ ਕੀਤੀ ਹੈ। ਉਹਨਾਂ ਨੂੰ ਉਮੀਦ ਹੈ ਕਿ ਵੀ ਉਹਨਾਂ ਨੂੰ ਉਮਰ ਕੈਦ ਹੋਵੇ। ਚਲੋ ਖੈਰ, ਕੋਈ ਗੱਲ ਨਹੀਂ, ਇੱਕ ਪਿਓ ਜਦੋਂ ਇੱਕ ਬਹੁਤ ਜ਼ਿਆਦਾ ਪੀੜਤ ਹੁੰਦਾ ਹੈ, ਦਰ ਦਰ ਭਟਕਦਾ ਰਿਹਾ ਇਨਸਾਫ ਲਈ, ਤਾਂ ਉਹਨੂੰ ਇਨਸਾਫ ਦਾ ਜਿਹੜਾ ਦੀ ਮਾਤਰਾ ਹੈ, ਉਹਦੇ 'ਤੇ ਸ਼ੰਕਾ ਹੋ ਸਕਦਾ ਹੈ। ਇਹ ਕੁਦਰਤੀ ਗੱਲਾਂ ਨੇ। ਸੋ ਇਸ ਲਈ ਉਹ ਕੁੜੀ ਨੂੰ ਜਿਹੜਾ ਹੈ ਉੱਥੇ ਬਾਰ-ਬਾਰ ਉਹ ਤੰਗ ਕੀਤਾ ਜਾਂਦਾ ਸੀ। ਜਿਹੜੇ ਦੋਸ਼ ਦੇ ਤਹਿਤ ਉਹਨਾਂ ਨੂੰ ਸਜ਼ਾ ਹੋਈ ਹੈ, ਉਸ ਦੇ ਵਿੱਚ ਕਤਲ ਦਾ ਦੋਸ਼ ਹੈ, ਬਹੁਤ ਸਾਰਾ ਜਿਹੜਾ ਉਹ ਸਬੂਤ ਹੈ ਉਹਨੂੰ ਮਿਟਾਉਣ ਦਾ ਦੋਸ਼ ਹੈ, ਕਿਉਂਕਿ ਉਹਨਾਂ ਨੇ ਅੱਗ ਹੀ ਲਾਤੀ ਸੀਗੀ ਉਸ ਨੂੰ ਵੀ ਤਾਂ ਕਿ ਕੁਛ ਵੀ ਨਾ ਉੱਥੋਂ ਲੱਭੇ, ਤੇ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਦੋਸ਼ ਹੈ ਤੇ ਉਸ ਦੀ ਜਿਹੜੀ ਅਸਮਤ ਹੈ ਉਸ ਦੇ ਨਾਲ ਖੇਡਣ ਦਾ ਦੋਸ਼ ਹੈ। ਇਹਨਾਂ ਚਾਰ ਦੋਸ਼ਾਂ ਦੇ ਵਿੱਚ ਇਹਨਾਂ ਨੂੰ ਸਜ਼ਾ ਹੋਈ ਹੈ।
ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਆ, ਉਹ ਉੱਤਰਾਖੰਡ ਦੇ ਨਾਲ ਯੂਪੀ ਤੋਂ ਹੈ। ਯੂਪੀ ਦੀ ਸਰਕਾਰ ਬੁਲਡੋਜ਼ਰ ਚਲਾ ਕੇ ਲੋਕਾਂ ਨੂੰ ਅਖੌਤੀ ਇਨਸਾਫ ਦੇਣ ਦੇ ਇੱਕ ਦਾਅਵੇ ਵੱਡੇ ਠੋਕਦੀ ਹੈ, ਪਰ ਲੋਕਾਂ ਦੀਆਂ ਸਿਹਤ ਸੇਵਾਵਾਂ ਦਾ ਕੀ ਹਾਲ ਹੈ ਉੱਥੇ? ਕਿਉਂਕਿ ਗਊ ਰੱਖਿਆ ਦੇ ਨਾਂ ਦੇ ਉੱਤੇ ਲੋਕਾਂ ਨੂੰ ਕੁੱਟਮਾਰ ਕਰਤੀ, ਹੋਰ ਕਰਤੀ, ਇੱਧਰਲੇ ਪਾਸੇ ਨੂੰ ਜਨਤਾ ਲਾਈ ਹੋਈ ਹੈ। ਸਿਹਤ ਸੇਵਾਵਾਂ ਦਾ ਕੀ ਹਾਲ ਹੈ, ਉਹਦੀ ਜਿਹੜੀ ਇੱਕ ਉਦਾਹਰਨ ਹੈ, ਉਹ ਬਲੀਆ ਦੇ ਇੱਕ ਕਿਸੇ ਸਰਕਾਰੀ ਹਸਪਤਾਲ ਤੋਂ ਆਈ ਹੈ। ਬਲੀਆ ਉਹ ਇਲਾਕਾ ਹੈ ਜਿੱਥੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਸ਼੍ਰੀ ਚੰਦਰ ਸ਼ੇਖਰ ਜੀ ਉੱਥੋਂ ਐਮਪੀ ਬਣ ਕੇ ਚੁਣੇ ਜਾਂਦੇ ਰਹੇ ਹੈ ਤੇ ਉਹ ਪ੍ਰਧਾਨ ਮੰਤਰੀ ਵੀ ਬਣੇ ਸੀਗੇ। ਉਸ ਬਲੀਆ ਦੇ ਇੱਕ ਸਰਕਾਰੀ ਹਸਪਤਾਲ 'ਚ ਚਾਰ ਜਿਹੜੀਆਂ ਜਣੇਪੇ ਹੈ ਇੱਕੋ ਰਾਤ ਦੇ ਵਿੱਚ, ਉਹ ਆਪਣੇ ਜਿਹੜੇ ਮੋਬਾਈਲ ਫੋਨ ਹੈ ਇਹਦੀ ਲਾਈਟ ਦੇ ਨਾਲ ਕਰੇ ਗਏ, ਜਾਣੀ ਉੱਥੇ ਬਿਜਲੀ ਦਾ ਇੰਤਜ਼ਾਮ ਨਹੀਂ ਸੀਗਾ। ਜੇ ਬਿਜਲੀ ਮੰਨ ਲਓ ਨਹੀਂ ਹੈ, ਪਿੱਛੋਂ ਕੋਈ ਕਿਸੇ ਖਾਸ ਕਾਰਨ ਕਰਕੇ ਉਹ ਹੋ ਗਈ, ਤਾਂ ਹਸਪਤਾਲ ਨੂੰ ਐਮਰਜੈਂਸੀ ਸੇਵਾ ਦੇ ਤੌਰ ਤੇ ਕੋਈ ਜਨਰੇਟਰ ਵਗੈਰਾ ਦਿੱਤਾ ਜਾ ਸਕਦਾ ਸੀਗਾ। ਹੁਣ ਸਰਕਾਰ ਉਹਦੇ ਤੇ ਗੋਂਗਲੀਆਂ ਤੋਂ ਮਿੱਟੀ ਝਾੜਨ ਲਈ ਇੱਕ ਇਨਕੁਆਇਰੀ ਕਮੇਟੀ ਬਿਠਾਤੀ ਵੀ ਉਹ ਇਨਕੁਆਇਰੀ ਕਰੂਗੀ। ਇਨਕੁਆਇਰੀ ਕਾਹਦੀ ਕਰਨੀ ਹੈ? ਸਿੱਧੀ ਗੱਲ ਹੈ ਕਿ ਤੁਸੀਂ ਉਹਨਾਂ ਨੂੰ ਉਹ ਸੁਵਿਧਾਵਾਂ ਦੇ ਹੀ ਨਹੀਂ ਰਹੇ, ਕਿਉਂਕਿ ਤੁਸੀਂ ਤਾਂ ਦੂਜੇ ਪਾਸੇ ਵੀ ਗਊ ਹੱਤਿਆ ਦੇ ਦੋਸ਼ 'ਚ ਬੰਦੇ ਮਾਰਨੇ ਆ, ਕੁੱਟਣੇ ਆ, ਰੋਜ਼ ਖਬਰਾਂ ਇਹ ਰਹਿਣੀਆਂ ਨੇ। ਧਿਆਨ ਲੋਕਾਂ ਦਾ ਇਸ ਗੱਲ ਤੇ ਆਉਣ ਹੀ ਨਹੀਂ ਦਿੰਦੇ ਵੀ ਉੱਥੇ ਹਸਪਤਾਲ 'ਚ ਜਨਰੇਟਰ ਨਹੀਂ ਹੈਗਾ। ਜੇ ਜਨਰੇਟਰ ਹੈਗਾ ਤਾਂ ਉੱਥੇ ਤੇਲ ਖਰੀਦਣ ਨੂੰ ਪੈਸੇ ਹੈ ਨਹੀਂ ਗੇ ਜਾਂ ਉਹਨੂੰ ਚਲਾਉਣ ਵਾਲਾ ਬੰਦਾ ਹੈ ਨਹੀਂਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਲੋਕਾਂ ਦੇ ਧਿਆਨ ਤੋਂ ਪਰਾਂ ਹਟਾ ਕੇ ਇਹ ਜਿਹੜੀਆਂ ਜ਼ਰੂਰੀ ਗੱਲਾਂ ਨੇ, ਇਹਨਾਂ ਤੋਂ ਲੋਕਾਂ ਨੂੰ ਮਰਹੂਮ ਕੀਤਾ ਜਾਂਦਾ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਚਾਹੁੰਦੇ ਆ ਕਿ ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਇਹ ਚੈਲੰਜ ਸੀਗਾ ਕਿ ਕਿਸਾਨ ਮੇਰੇ ਨਾਲ ਜਿਵੇਂ ਮਰਜ਼ੀ ਗੱਲਾਂ ਕਰ ਲੈਣ, ਉਹਨਾਂ ਨੇ ਕਿਸਾਨ ਆਗੂਆਂ ਨੂੰ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਨ ਅਤੇ ਬਹੁਤ ਵੱਡੀਆਂ ਨਜਾਇਜ਼ ਜਾਇਦਾਦਾਂ ਬਣਾਉਣ ਦਾ ਜਿਹੜਾ ਹੈ ਉਹ ਦੋਸ਼ ਲਾਇਆ ਹੈਗਾ। ਜਿੱਥੋਂ ਤੱਕ ਗੁੰਮਰਾਹ ਕਰਨ ਦਾ ਤਾਲੁਕ ਹੈ, ਸਾਰੀ ਦੁਨੀਆ ਜਾਣਦੀ ਹੈ ਵੀ ਦੁਨੀਆ ਭਰ ਦੇ ਜਿਹੜੇ ਕਾਰਪੋਰੇਟ ਨੇ, ਉਹਨਾਂ ਦੀ ਹਰ ਥਾਂ ਦੇ ਖੇਤੀ ਤੇ ਅੱਖ ਹੈ। ਪੰਜਾਬ ਦੀ ਜ਼ਮੀਨ ਕਿਉਂਕਿ ਉਪਜਾਊ ਹੈ ਤੇ ਕਾਰਪੋਰੇਟ ਕਿਸੇ ਨਾ ਕਿਸੇ ਰੂਪ 'ਚ ਇਸ ਜ਼ਮੀਨ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਹੈ। ਮੋਦੀ ਵੀ ਇਹੀ ਚਾਹੁੰਦਾ ਹੈ, ਭਗਵੰਤ ਮਾਨ ਵੀ ਇਹੀ ਚਾਹੁੰਦਾ ਹੈ ਤੇ ਕਿਸਾਨ ਐਸਕੇਐਮ ਉਸ ਜ਼ਮੀਨਾਂ ਦੀ ਰਾਖੀ ਲਈ ਅੱਗੇ ਆਇਆ ਹੋਇਆ ਹੈ, ਪਾਣੀ ਦੀ ਰਾਖੀ ਲਈ ਅੱਗੇ ਆਇਆ ਹੋਇਆ, ਜਿਹੜਾ ਪਾਣੀ ਦੇ ਉੱਤੇ ਭਗਵੰਤ ਮਾਨ ਨੇ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਦਬਾਅ ਦੇ ਥੱਲੇ ਉੱਪਰੋਂ ਉੱਪਰੋਂ ਦਿਖਾਵਾ ਕੀਤਾ ਵਿਰੋਧ ਦਾ, ਪਰ ਅੰਦਰ ਖਾਤੇ ਉਸ ਪਾਣੀ ਨੂੰ ਉਹ ਬਚਾ ਨਹੀਂ ਰਿਹਾ ਜਾਂ ਬਚਾ ਨਹੀਂ ਸਕਦਾ। ਤਾਂ ਇਹ ਉਹਨਾਂ ਨੇ ਓਪਨ ਚੈਲੰਜ ਦਿੱਤਾ ਹੈ ਵੀ ਆਪਣੇ ਮੁੱਖ ਮੰਤਰੀ ਜਿਹੜੀ ਮਰਜ਼ੀ ਥਾਂ ਰੱਖ ਲੈਣ, ਜਿਹੜੀ ਮਰਜ਼ੀ ਤਰੀਕ ਰੱਖ ਲੈਣ, ਅਸੀਂ ਉੱਥੇ ਜਾਵਾਂਗੇ ਤੇ ਖੁੱਲ੍ਹੀ ਬਹਿਸ ਹੋਵੇ, ਫਿਰ ਦੇਖਦੇ ਹਾਂ ਵੀ ਕੌਣ ਕਿਹੜੀ ਨਿੱਤਰੂ ਵੜੇਵੇਂ ਖਾਣੀ ਤੇ ਉਹ ਪਤਾ ਲੱਗੂਗਾ ਵੀ ਕਿਹਦੇ ਕੋਲ ਪੱਲੇ ਕੁਛ ਹੈਗਾ। ਪਰ ਮੁੱਖ ਮੰਤਰੀ ਨੂੰ ਆਪਣੇ ਆਪ ਸਟੇਜਾਂ ਤੇ ਆਪ ਹੀ ਗੱਲਾਂ ਕਰ ਲੈਣੀਆਂ ਵੱਖਰੀ ਗੱਲ, ਪਰ ਆਹਮਣੇ ਸਾਹਮਣੇ ਜਵਾਬ ਦੇਣਾ ਜਿਹੜਾ ਉਹਦਾ ਵੀ ਮਜ਼ਾ ਦੇਖ ਲੈਣਾ ਚਾਹੀਦਾ। ਪਹਿਲਾਂ ਵੀ ਇੱਕ ਵਾਰੀ ਇਸ ਤਰ੍ਹਾਂ ਚੈਲੰਜ ਕੀਤਾ ਸੀ, ਕਿਸਾਨ SKM ਵੱਲੋਂ ਚੰਡੀਗੜ੍ਹ ਕਿਸਾਨ ਭਵਨ ਜਾ ਕੇ ਬੈਠ ਗਏ ਸੀ, ਉਹ ਇੰਤਜ਼ਾਰ ਕਰਦੇ ਰਹੇ, ਉਹਨਾਂ ਨੇ ਕੁਰਸੀ ਖਾਲੀ ਰੱਖੀ ਹੋਈ ਸੀ ਮੁੱਖ ਮੰਤਰੀ ਦੀ ਵੀ ਆਓ ਬੈਠੋ ਤੇ ਸਾਡੇ ਨਾਲ ਗੱਲਬਾਤ ਕਰੋ, ਪਰ ਮੁੱਖ ਮੰਤਰੀ ਆਇਆ ਨਹੀਂ ਸੀ, ਉਸ ਬਹਿਸ ਤੋਂ ਭੱਜ ਗਿਆ ਸੀ। ਹੁਣ ਵੀ ਲੱਗਦਾ ਵੀ ਉਹ ਸ਼ਾਇਦ ਇਸ ਗੱਲ ਦੇ ਨੇੜੇ ਨਾ ਲੱਗੇ। ਤੇ ਕੱਲ੍ਹ ਆਪਣੇ ਪਰਸੋਂ ਨੂੰ 2 ਤਰੀਕ ਨੂੰ ਜਗਰਾਉਂ ਦੇ ਵਿੱਚ ਜਿਹੜਾ ਸਰਕਾਰ ਜ਼ਬਰ ਕਰ ਰਹੀ ਹੈ ਕਿਸਾਨਾਂ ਤੇ, ਮਜ਼ਦੂਰਾਂ ਦੇ ਉੱਤੇ, ਬਾਕੀ ਲੋਕਾਂ ਦੇ ਉੱਤੇ, ਉਹ ਸਾਰੇ ਜ਼ਬਰ ਦੇ ਖਿਲਾਫ ਜਗਰਾਉਂ ਦੇ ਵਿੱਚ ਇੱਕ ਵੱਡੀ ਰੈਲੀ SKM ਵੱਲੋਂ ਕੀਤੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ SKM ਫੈਸਲਾ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ MLA, MPs ਤੇ ਜਿਹੜੇ ਉਹਨਾਂ ਦੇ ਮੰਤਰੀ ਹੈ, ਉਹਨਾਂ ਨੂੰ ਪਿੰਡਾਂ 'ਚ ਸਵਾਲ ਕਰਨ ਦਾ, ਬਕਾਇਦਾ ਸਵਾਲਾਂ ਦੀ ਲਿਸਟ ਬਣਾ ਕੇ ਸਵਾਲ ਕਰਨ ਦਾ ਵੀ ਇੱਕ ਸਿਲਸਿਲਾ ਸ਼ੁਰੂ ਕਰ ਸਕਦੇ ਆ। ਪਹਿਲਾਂ ਵੀ ਕੀਤਾ ਸੀਗਾ, BJP ਵਾਲਿਆਂ ਨੂੰ ਉਹ ਸਵਾਲ ਕੀਤੇ ਜਾਂਦੇ ਰਹੇ ਹੈ। ਹੁਣ ਆਮ ਆਦਮੀ ਪਾਰਟੀ ਨੇ ਆਪਣੀ ਵਾਰੀ ਆਪ ਹੀ ਲਵਾ ਲੈਣੀ ਹੈ, ਮੈਨੂੰ ਇਹ ਲੱਗਦਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜੇ ਗੱਲ ਜਾਂਦੀ ਹੈ। ਲਾਸਟ ਗੱਲਾਂ ਦੋਸਤੋ ਤੁਹਾਡੇ ਨਾਲ ਦੋ ਕਰਨੀਆਂ ਚਾਹੁੰਦੇ ਹਾਂ। ਆਪਾਂ ਨੂੰ ਪਤਾ ਹੈ ਵੀ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਤਬਾਹੀ ਮਚਾਈ ਹੋਈ ਹੈ ਤੇ ਉੱਥੇ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਨਸਲਕੁਸ਼ੀ ਉਹ ਕੀਤੀ ਜਾ ਰਹੀ ਹੈ। ਉਸ ਦੇ ਬਾਰੇ 'ਚ ਦੁਨੀਆ ਭਰ ਦੇ ਵਿੱਚ ਆਵਾਜ਼ਾਂ ਉੱਠਦੀਆਂ ਨੇ ਤੇ ਅਮਰੀਕਾ ਦੇ ਵਿੱਚ ਉਹ ਆਵਾਜ਼ਾਂ ਬਹੁਤ ਵੱਡੀਆਂ ਉੱਠੀਆਂ ਤੇ ਜਿਹੜੇ ਆਵਾਜ਼ਾਂ ਚੁੱਕਣ ਵਾਲੇ ਵਿਦਿਆਰਥੀ ਸੀਗੇ ਅੱਡ ਅੱਡ ਯੂਨੀਵਰਸਿਟੀਆਂ ਦੇ, ਉਹਨਾਂ ਦੇ ਉੱਤੇ ਜ਼ੁਲਮ ਸਿਤਮ ਵੀ ਢਾਹਿਆ ਟਰੰਪ ਦੀ ਸਰਕਾਰ ਨੇ। ਕਈ ਸਾਰਿਆਂ ਦੇ ਵੀਜ਼ੇ ਕੈਂਸਲ ਕੀਤੇ ਪ੍ਰੀਮੈਚੁਰ, ਕਈਆਂ ਨੂੰ ਉੱਥੋਂ ਭੱਜਣ ਲਈ ਮਜਬੂਰ ਕੀਤਾ, ਕਈ ਉੱਥੇ ਅੜ ਵੀ ਗਏ, ਬਹੁਤ ਸਾਰੀਆਂ ਗੱਲਾਂ ਨੇ। ਕੱਲ੍ਹ ਪਰਸੋਂ ਵੀਰਵਾਰ ਨੂੰ ਦੁਨੀਆ ਦੀਆਂ ਟੌਪ ਦੀਆਂ ਜਿਹੜੀਆਂ ਟੈਕਨੀਕਲ ਯੂਨੀਵਰਸਿਟੀਜ਼ ਹੈ, ਜਿੱਥੋਂ ਸਾਰੀ ਦੁਨੀਆ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪੜ੍ਹਨ ਵਾਲੇ ਇਹ ਉਮੀਦਾਂ ਲਾਉਂਦੇ ਆ, ਸੁਪਨੇ ਦੇਖਦੇ ਆ ਵੀ ਜੇ ਸਾਨੂੰ Massachusetts Institute of Technology MIT ਦੇ ਵਿੱਚ ਦਾਖਲਾ ਮਿਲ ਜੇ ਫਿਰ ਕਿਆ ਕਹਿਣੇ ਹੈ। ਉਸ MIT ਦੇ ਵਿੱਚੋਂ ਦਾਖਲਾ ਹੀ ਨਹੀਂ ਲੈ ਕੇ ਬਲਕਿ ਉੱਥੋਂ ਡਿਗਰੀ ਲੈ ਕੇ ਜਦੋਂ ਡਿਗਰੀ ਵੰਡ ਸਮਾਰੋਹ ਹੁੰਦਾ ਜਿਹਨੂੰ ਕਨਵੋਕੇਸ਼ਨ ਕਹਿੰਦੇ ਆ, ਉਸ ਕਨਵੋਕੇਸ਼ਨ ਦੇ ਵਿੱਚ ਉਸ ਦੀ ਜਿਹੜੀ ਪ੍ਰੈਜ਼ੀਡੈਂਟ ਹੈ, ਕਲਾਸ ਪ੍ਰੈਜ਼ੀਡੈਂਟ ਕੁੜੀ ਭਾਰਤੀ ਅਮਰੀਕੀ ਹੈ, ਉਹ ਉਹਦੇ ਮਾਂ-ਬਾਪ ਭਾਰਤੀ ਰਹੇ ਹੈ ਤੇ ਉਹ ਆਪ ਅਮਰੀਕਾ ਜੰਮੀ ਹੋਈ ਹੈ, ਭਾਰਤੀ ਅਮਰੀਕੀ ਕੁੜੀ ਹੈ ਉਹ, ਉਸ ਦਾ ਨਾਂ ਹੈ ਮੇਘਾ ਵੋਮੂਰੀ। ਮੇਘਾ ਵੋਮੂਰੀ ਨੇ ਜਿਹੜਾ ਆਪਣਾ ਪ੍ਰਧਾਨਗੀ ਵਾਲਾ, ਕਲਾਸ ਦੀ ਪ੍ਰਧਾਨਗੀ ਵਾਲਾ ਭਾਸ਼ਣ ਕਰਦਿਆਂ ਹੋਇਆਂ ਕਨਵੋਕੇਸ਼ਨ ਦੇ ਵਿੱਚ ਬਹੁਤ ਜੋਸ਼ ਦੇ ਨਾਲ ਉਸ ਨੇ ਆਪਣਾ ਇੱਕ ਤਾਂ ਭਾਸ਼ਣ ਕੀਤਾ। ਭਾਸ਼ਣ ਕਰਨ ਦੇ ਦੌਰਾਨ ਉਸ ਨੇ ਜੋ ਆਪਣੇ ਪਹਿਨਿਆ ਹੋਇਆ ਸੀਗਾ ਆਪਣਾ ਜਿਹੜਾ, ਉਹ ਫਲਸਤੀਨ ਦੇ ਹੱਕ ਦਾ ਇੱਕ ਨਿਸ਼ਾਨ ਹੈ ਵੀ ਅਸੀਂ ਫਲਸਤੀਨ ਦੇ ਹੱਕ 'ਚ ਖੜ੍ਹੇ ਹਾਂ। ਉਸ ਨੇ ਕਿਹਾ ਵੀ ਅਸੀਂ ਉੱਥੇ ਜਿਹੜਾ ਨਸਲ ਘਾਤ ਕਰਿਆ ਜਾ ਰਿਹਾ ਇਜ਼ਰਾਈਲ ਵੱਲੋਂ, ਉਹਦੇ ਵਿਰੁੱਧ ਹਾਂ। ਤਾੜੀਆਂ ਦੀ ਗੂੰਜ ਆ ਗਈ ਸਾਰੇ ਉਹਦੇ 'ਚੋਂ। ਤੇ ਹਾਲ ਦੇ ਵਿੱਚ ਸਿਰਫ ਵਿਦਿਆਰਥੀ ਨਹੀਂ ਬੈਠੇ ਸੀ, ਵਿਦਿਆਰਥੀਆਂ ਦੇ ਮਾਂ-ਬਾਪ ਵੀ ਬੈਠੇ ਸੀ, ਉੱਥੋਂ ਦੇ ਪ੍ਰੋਫੈਸਰ ਵੀ ਬੈਠੇ ਸੀ, ਹੋਰ ਬਹੁਤ ਵੱਡਾ ਇਕੱਠ ਸੀਗਾ ਉੱਥੇ। ਉਸ ਹਾਲ ਦੇ ਵਿੱਚ ਤਾੜੀਆਂ ਗੂੰਜੀਆਂ ਜਦੋਂ ਉਹਨੇ ਕਿਹਾ ਵੀ ਅਸੀਂ ਚਾਹੁੰਦੇ ਹਾਂ ਕਿ ਫਲਸਤੀਨ ਇੱਕ ਆਜ਼ਾਦ ਮੁਲਕ ਵਜੋਂ ਸਾਹ ਲਵੇ ਤੇ ਉੱਥੇ ਨਸਲ ਕੁਸ਼ੀ ਬੰਦ ਹੋਵੇ। ਉਹਨੇ ਇਹ ਵੀ ਕਿਹਾ, ਉੱਥੇ ਜਿਹੜੇ ਯੂਨੀਵਰਸਿਟੀ ਦੇ ਅਧਿਕਾਰੀ, ਪ੍ਰੋਫੈਸਰ, ਉਹਨਾਂ ਦੀਆਂ ਹਾਜ਼ਰੀ ਦੇ ਵਿੱਚ ਕਿਹਾ ਕਿ ਜਿਹੜਾ ਸਾਡੀ ਯੂਨੀਵਰਸਿਟੀ ਦਾ ਇਜ਼ਰਾਈਲ ਦੇ ਨਾਲ ਇਹ ਇਕਰਾਰਨਾਮਾ ਹੈ ਕਿ ਅਸੀਂ ਆਪਣੀ ਟੈਕਨੋਲੋਜੀ ਉਹਨੂੰ, ਜਿਹਦੇ ਵਿੱਚ ਉਹਨੂੰ ਲੜਾਈ ਦੇ ਵਿੱਚ ਫਾਇਦਾ ਹੁੰਦਾ ਹੈ, ਇਹਦੀ ਅਸੀਂ ਨਿੰਦਿਆ ਕਰਦੇ ਹਾਂ ਕਿ ਸਾਡੀ ਵਰਗੀ ਯੂਨੀਵਰਸਿਟੀ ਇਹੋ ਜਿਹੇ ਮਾੜੇ ਕੰਮ ਦੇ ਵਿੱਚ ਅਜਿਹੇ ਮਾੜੇ ਮੁਲਕ ਦੇ ਨਾਲ ਅਜਿਹੇ ਸਮਝੌਤੇ ਕਰਦੀ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਇਹ ਬੰਦ ਹੋਣੇ ਚਾਹੀਦੇ ਹੈ। ਅਸੀਂ ਉਸ ਕੁੜੀ ਦੀ ਇਸ ਬਹਾਦਰੀ ਨੂੰ, ਉਸ ਦੇ ਇਸ ਦਰਦ ਨੂੰ, ਕਿਉਂਕਿ ਦੁਨੀਆ ਦੇ ਵਿੱਚ ਅਸੀਂ ਦੇਸ਼ ਤਾਂ ਆਪਣੇ ਤੌਰ 'ਤੇ ਚਲੋ ਵੰਡੇ ਹੋਏ ਆ, ਦੇਸ਼ ਪ੍ਰੇਮ ਹੋਣਾ ਵੀ ਚਾਹੀਦਾ, ਪਰ ਦੇਸ਼ ਪ੍ਰੇਮ ਦੇ ਨਾਂ ਦੇ ਉੱਤੇ ਲੋਕਾਂ ਦੇ ਕਤਲੇਆਮ ਹੋਣ, ਇਹ ਕਿਤੇ ਵੀ ਕਿਸੇ ਵੀ ਬੰਦਿਆਂ ਨੂੰ ਚੰਗੇ ਨਹੀਂ ਲੱਗਣੇ ਚਾਹੀਦੇ। ਜੇ ਕਿਤੇ ਉਦੋਂ ਜਰਮਨੀ ਦੇ ਲੋਕ ਹਿਟਲਰ ਦੇ ਮੂੰਹ ਨੂੰ ਬੰਦ ਕਰਦੇ ਵੀ ਉਹ ਤੂੰ ਨਾ ਕਰ, ਤਾਂ ਉਹ ਘੱਲੂਘਾਰਾ ਨਹੀਂ ਸੀ ਹੋਣਾ। ਤੇ ਜੇ ਹੁਣ ਇਜ਼ਰਾਈਲ ਦਾ ਮੂੰਹ ਬੰਦ ਕਰਨ ਲਈ ਦੁਨੀਆ ਉੱਠ ਖੜ੍ਹਦੀ, ਬਹੁਤ ਸਾਰੀ ਉੱਠੀ ਹੈ, ਦੁਨੀਆ ਦੀਆਂ ਸਰਕਾਰਾਂ ਨਹੀਂ ਉੱਠੀਆਂ, ਸਾਡੀ ਸਰਕਾਰ ਵੀ ਇਜ਼ਰਾਈਲ ਦੇ ਨਾਲ ਹੀ ਖੜ੍ਹੀ ਰਹੀ ਹੈ। ਸੋ ਉਹ ਜਿਹੜਾ ਨਸਲਕੁਸ਼ੀ ਹੈ, ਉਹਨੂੰ ਰੋਕਿਆ ਜਾ ਸਕਦਾ ਹੈ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਇਹ ਕਰਨੀ ਹੈ ਵੀ ਪਰਸੋਂ ਪੂਰਬੀ ਅਫਰੀਕਾ ਦਾ ਇੱਕ ਨਾਵਲਕਾਰ, ਕਵੀ ਤੇ ਸਮਾਜਿਕ ਆਲੋਚਕ ਨਗੂਗੀ ਵਾ ਥਿਓਗੋ 87 ਸਾਲ ਦੀ ਉਮਰ 'ਚ ਸਾਨੂੰ ਵਿਛੋੜਾ ਦੇ ਗਿਆ। ਉਹਨੇ ਕਿਹਾ ਸੀ ਕਿ ਮਾਤ ਭਾਸ਼ਾ ਦੇ ਉੱਤੇ ਲਿਖਿਆ ਸੀ ਕਿ ਜਿਹੜੀ ਰਾਸ਼ਟਰਵਾਦੀ ਭਾਵਨਾ ਲੋਕਾਂ 'ਚ ਪੈਦਾ ਕਰਨ ਲਈ ਸਾਨੂੰ ਮਾਤ ਭਾਸ਼ਾ 'ਚ ਆਪਣੀਆਂ ਗੱਲਾਂ ਲਿਖਣੀਆਂ ਚਾਹੀਦੀਆਂ ਨੇ। ਉਹਨੇ ਆਪਣੀ ਮਾਤ ਭਾਸ਼ਾ 'ਚ ਲਿਖਿਆ ਸਾਰਾ ਕੁਛ। ਉਹ ਕਹਿੰਦਾ ਵੀ ਸਾਨੂੰ ਚਾਹੇ ਸਾਰੀਆਂ ਭਾਸ਼ਾਵਾਂ ਆਉਂਦੀਆਂ ਹੋਣ, ਪਰ ਜੇ ਮਾਂ ਬੋਲੀ ਤੇ ਸਾਡੇ ਸੱਭਿਆਚਾਰ ਦੀ ਭਾਸ਼ਾ ਸਾਨੂੰ ਨਹੀਂ ਆਉਂਦੀ, ਤਾਂ ਇਸੇ ਨੂੰ ਗੁਲਾਮੀ ਕਿਹਾ ਜਾਂਦਾ ਹੈ। ਇਹ ਗੁਲਾਮੀ ਦੀ ਇੱਕ ਨਿਸ਼ਾਨੀ ਹੈ। ਉਹਨੇ ਇੱਕ ਕਵਿਤਾ ਲਿਖੀ ਸੀ, ਹਨੇਰੇ ਦੀ ਸਵੇਰ। ਉਸ ਹਨੇਰੇ ਦੀ ਸਵੇਰ ਉਹਨੇ ਕਵਿਤਾ ਉਦੋਂ ਲਿਖੀ ਜਦੋਂ ਕੋਵਿਡ ਸੀ, ਜਦੋਂ ਇੱਕ ਦੂਜੇ ਦੇ ਨੇੜੇ ਲੱਗਣ ਤੋਂ ਅਸੀਂ ਡਰਦੇ ਸੀ। ਤਾਂ ਉਹਨੇ ਲਿਖਿਆ ਸੀ, ਕੋਈ ਰਾਤ ਇੰਨੀ ਹਨੇਰੀ ਨਹੀਂ ਕਿ ਉਹ ਸਵੇਰ ਵਿੱਚ ਨਾ ਮਿਲੇ। ਉਹ ਹੋਰ ਸਧਾਰਨ ਸ਼ਬਦਾਂ 'ਚ, ਹਰੇਕ ਰਾਤ ਸਵੇਰ ਨਾਲ ਖਤਮ ਹੋ ਜਾਵੇਗੀ, ਇਹ ਹਨੇਰਾ ਵੀ ਬੀਤ ਜਾਵੇਗਾ, ਅਸੀਂ ਵਾਰ-ਵਾਰ ਮਿਲਾਂਗੇ, ਅਤੇ ਹਨੇਰੇ ਤੇ ਸਵੇਰ ਦੀ ਗੱਲ ਕਰਾਂਗੇ, ਗਾਵਾਂਗੇ ਤੇ ਹੱਸਾਂਗੇ, ਸ਼ਾਇਦ ਗਲੇ ਵੀ ਲਾਵਾਂਗੇ। ਇਸ ਨਾਲ ਅਸੀਂ ਉਸ ਮਹਾਨ ਇਨਕਲਾਬੀ ਕਵੀ, ਆਲੋਚਕ ਤੇ ਨਾਵਲਕਾਰ ਨੂੰ ਅਲਵਿਦਾ ਕਹਿੰਦੇ ਹਾਂ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।